ਬਈ ਆਪਾਂ ਤੁਹਾਨੂੰ ਪਤਾ ਹੀ ਆ, ਹਰ ਰੋਜ਼ YouTube karm jarukian ਤੇ ਬਈ ਬਲੌਗ ਪਾਈਦੇ ਆ। ਬਾਕੀ ਆਪਾਂ ਤੁਹਾਨੂੰ ਹਰ ਰੋਜ਼ ਵਰਕਆਊਟ ਦੀ ਪੂਰੀ ਵੀਡੀਓ ਦਿਖਾਉਣੇ ਆ। ਬਾਕੀ ਆਪਾਂ ਵੀਡੀਓ ਦੇ ਵਿੱਚ ਹੁਣ ਵਰਕਆਊਟ ਪਹਿਲਾਂ ਬੋਲਿਆ ਕਰਾਂਗੇ ਬਈ। ਪਹਿਲਾਂ ਆਪਾਂ ਕਰਨਾ ਵੀਹ minute warm up. Warm up ਕਰਨ ਤੋਂ ਬਾਅਦ ਆਪਾਂ ਸਾਰੀਆਂ ਐਕਸਰਸਾਈਜ਼ਾਂ ਕਰਨੀਆਂ ਜਿਹੜੀਆਂ ਕਿ ਵਾਰਮ ਅਪ ਦੀਆਂ ਹੁੰਦੀਆਂ। ਫਿਰ ਆਪਾਂ ਥੈਰਾਬੈਂਡ ਦੀਆਂ ਐਕਸਰਸਾਈਜ਼ਾਂ ਕਰਨੀਆਂ ਜਿਹੜੀਆਂ ਕਿ ਪੰਦਰਾਂ ਵੀਹ ਮਿੰਟ ਥੈਰਾਬੈਂਡ ਦੀਆਂ ਐਕਸਰਸਾਈਜ਼ਾਂ ਦੀਆਂ, ਜਿਹਨੂੰ ਕਿ ਆਪਾਂ ਸਟ੍ਰੈਚਿੰਗ ਕਹਿੰਦੇ ਆ। ਤੇ ਬਾਕੀ ਜਿਹੜਾ ਕਿ ਅੱਜ ਦਾ ਆਪਣਾ ਵਰਕਆਊਟ ਸੀ, ਉਹ ਪੰਤਾਲੀ ਮਿੰਟ ਸਲੋ ਰਨਿੰਗ ਸੀ, ਜਿਹੜੀ ਕਿ ਸਲੋ ਰਨਿੰਗ ਕਰਨੀ ਦੀ ਉਹ ਵੀਡੀਓ ਦੇ ਵਿੱਚ ਤੁਸੀਂ ਦੇਖੋ। ਜਮਾ ਆਪਾਂ ਈਜ਼ੀ ਰਨਿੰਗ ਕਰਨੀ ਆ। ਆਪਾਂ ਤੁਹਾਨੂੰ ਆਪਣਾ ਵਰਕਆਊਟ ਤਾਂ ਦਿਖਾਉਣੇ ਆ ਵੀ ਇਸ ਤਰ੍ਹਾਂ ਹੀ ਰਨਿੰਗ ਸਟਾਰਟ ਕਰਿਆ ਕਰੋ। ਜਿਹੜੇ ਕਿ ਹੁਣ TA ਦੀ ਭਰਤੀ ਦੇਖਣੀ ਆ, army ਦੀ ਭਰਤੀ ਦੇਖਣੀ ਆ, B S F ਦੀ, ਪੰਜਾਬ ਪੁਲਿਸ ਦੀ, ਜਿਹੜੇ ਨਵੇਂ ਮੁੰਡੇ ਭਰਤੀ ਦੇਖਦੇ ਆ, ਉਸ ਤਰ੍ਹਾਂ ਹੀ ਆਪਾਂ ਨੂੰ। ਸਤਿ ਸ਼੍ਰੀ ਅਕਾਲ ਬਾਈ, ਮੈਂ ਤੁਹਾਡਾ ਆਪਣਾ karm jarukian, ਤੁਹਾਡਾ ਸਵਾਗਤ ਆਪਣੇ ਬਲੌਗ ਦੇ ਵਿੱਚ ਬਾਈ। ਹੁਣ ਆਪਾਂ ਆਏ ਸੀ ਗਰਾਊਂਡ, ਦੋ ਤਿੰਨ ਦਿਨ ਹੋ ਗਏ ਮੀਂਹ ਪਈ ਜਾਂਦਾ ਸੀ, ਆਪਾਂ ਤੁਹਾਨੂੰ ਰੋਡ ਤੇ ਵਰਕਆਊਟ ਵੀ ਦਿਖਾਇਆ ਸੀ। ਆ ਜਿਹੜਾ ਅੱਜ ਦਾ ਆਪਣਾ ਵਰਕਆਊਟ, ਪਹਿਲਾਂ ਤੁਹਾਨੂੰ ਗਰਾਊਂਡ ਦਿਖਾਉਣੇ ਆ ਕੀ ਹਾਲ ਦਾ ਗਰਾਊਂਡ। ਦੋਸਤੋ, ਆਹ ਗਰਾਊਂਡ ਦੇ ਵਿੱਚ ਆ ਪੁੱਜੇ ਸੀ ਬਈ ਆਪਾਂ ਸਾਰੇ ਜਣੇ, ਜਿਹੜਾ ਕਿ ਗਰਾਊਂਡ ਦੇ ਵਿੱਚ ਮੀਂਹ ਬਹੁਤ ਪੈ ਰਿਹਾ ਤੇ ਤਿਲਸਣ ਹੋਈ ਪਈ ਹੈ। ਅੱਜ ਆਪਾਂ ਫੇਰ ਸੜਕ ਤੇ ਜਾ ਰਹੇ ਹਾਂ, ਮੀਂਹ ਨੇ ਬਹੁਤ ਹੀ ਕਹਿਰ ਮਚਾਇਆ ਹੋਇਆ ਹੈਗਾ। ਤੇ ਆਹ ਆਪਣੇ ਮੁੰਡੇ ਕੋਈ foji ਲੱਗੇ ਤੇ ਕੁਛ ਤਿਆਰੀ ਕਰਦੇ ਆ। ਹੁਣ ਆਪਾਂ ਜਾ ਰਹੇ ਹਾਂ ਗਰਾਊਂਡ ਵੱਲ, ਉੱਧਰ ਸੜਕ ਤੇ ਰਨਿੰਗ ਕਰਾਂਗੇ, ਪਹਿਲਾਂ ਵਾਰਮ ਅਪ ਕਰਾਂਗੇ, ਫਿਰ ਕੁਝ ਸੱਜਾ। ਤੇ ਅੱਜ ਦਾ ਵਰਕਆਊਟ ਆਪਾਂ ਤੁਹਾਨੂੰ ਦਿਖਾਉਣੇ ਆ। ਫੇਸਬੁੱਕ ਪੇਜ ਨੂੰ ਵੀ ਫੋਲੋ ਕਰੋ ਸਾਰੇ ਜਣੇ, YouTube channel subscribe ਕਰੋ। ਆਪਾਂ ਤੁਹਾਡੇ ਲਈ ਹੋਰ ਤੋਂ ਹੋਰ ਨਵੀਂ ਵੀਡੀਓ ਲੈ ਕੇ ਆਉਂਦੇ। ਬਾਕੀ ਕਮੈਂਟ ਕਰਕੇ ਦੱਸਿਆ ਕਰੋ ਆਪਾਂ ਤੁਹਾਡੇ ਲਈ ਕਿਸ ਟਾਈਪ ਦੀ ਵੀਡੀਓ ਲੈ ਕੇ ਆਉਂਦੇ। ਆਪਾਂ ਹੁਣ ਗਰਾਊਂਡ ਦੇ ਵਿੱਚੋਂ ਆ ਗਏ ਸੀ, ਆਪਾਂ ਆਏ ਸੜਕ ਦੇ ਉੱਤੇ ਤੇ ਵਾਰਮ ਅਪ ਦੀਆਂ ਐਕਸਰਸਾਈਜ਼ਾਂ ਕਰ ਰਹੇ ਆ ਸਾਰੀਆਂ। ਇਹ ਬਾਕੀ ਤੁਸੀਂ ਹਰ ਰੋਜ਼ ਵੀਡੀਓ ਦੇ ਵਿੱਚ ਦੇਖਦੇ ਹੀ ਹੋ। ਇਸੇ ਤਰ੍ਹਾਂ ਹੀ ਤੁਸੀਂ ਹਰ ਰੋਜ਼ ਵਾਰਮ ਅਪ ਕਰਨਾ, ਪਹਿਲਾਂ ਐਕਸਰਸਾਈਜ਼ਾਂ ਕਰਨੀਆਂ, ਫਿਰ ਇਸ ਤੋਂ ਬਾਅਦ ਵਾਰਮ ਅਪ ਰਨਿੰਗ ਕਰਨੀ ਹੈ। ਤੇ ਬਾਕੀ ਹੋਰ ਜਾਣਕਾਰੀ ਲਈ ਆਪਾਂ ਨੂੰ ਤੁਸੀਂ ਮੈਸੇਜ ਕਰਿਆ ਕਰੋ। ਬਾਕੀ ਆਪਾਂ ਤੁਹਾਡੇ ਲਈ ਵਰਕਆਊਟ ਹਰ ਰੋਜ਼ ਪਾਉਂਦੇ ਰਹਿੰਦੇ ਆ। ਕੱਲ੍ਹ ਆਪਾਂ ਪਾਈਆਂ ਸੀ ਕਿਲੋਮੀਟਰਾਂ, ਜਿਹੜਾ ਕਿ ਅੱਜ ਦਾ ਵਰਕਆਊਟ ਅੱਜ ਆਪਣੀ ਆ ਸਲੋ ਰਨਿੰਗ, ਜਿਹੜੀ ਕਿ ਪੰਤਾਲੀ ਮਿੰਟ ਸਲੋ ਰਨਿੰਗ ਆ, ਤੇ ਇਸ ਤੋਂ ਬਾਅਦ ਪੰਜ ਮਿੰਟ ਰੈਸਟ ਆ, ਤੇ ਜਿਹੜੀਆਂ ਕਿ ਇਸ ਤੋਂ ਬਾਅਦ ਚਾਰ ਸਟੱਡਾਂ ਗੀਆਂ। ਇਹ ਆਪਣਾ ਅੱਜ ਦਾ ਵਰਕਆਊਟ ਹੈ, ਪੰਤਾਲੀ ਮਿੰਟ ਸਲੋ ਰਨਿੰਗ, ਜਿਹੜੀ ਕਿ ਪਾਵਰ ਵਰਕਆਊਟ ਦੇ ਕੰਮ ਆਉਂਦੀ ਹੈ। ਇਹ ਆਪਣੇ ਐਕਸਰਸਾਈਜ਼ਾਂ ਕਰ ਰਹੇ ਆ ਸਾਰੀਆਂ। ਜਿਹੜਾ ਕਿ ਆਪਣਾ ਵਰਕਆਊਟ ਸੀ ਬਈ, ਉਹ ਹੋ ਚੁੱਕਾ ਸਟਾਰਟ। ਗਰਾਊਂਡ ਤੁਹਾਨੂੰ ਪਤਾ ਹੀ ਹੈ ਮੀਂਹ ਦਾ ਕਰਕੇ ਗਿੱਲਾ ਸੀ, ਤੁਸੀਂ ਬਾਣਾਂ ਦੇ ਵਿੱਚ ਦੇਖ ਸਕਦੇ ਹੋ ਬਹੁਤ ਪਾਣੀ ਖੜਾ ਗਾ। ਅੱਜ ਆਪਾਂ ਸੜਕ ਤੇ ਰਨਿੰਗ ਕਰ ਰਹੇ ਹਾਂ, ਪਰ ਸੜਕ ਤੇ ਆਪਾਂ ਨੂੰ ਜ਼ਿਆਦਾਤਰ ਰਨਿੰਗ ਨਹੀਂ ਕਰਨੀ ਚਾਹੀਦੀ ਕਿਉਂਕਿ ਸਿੰਨ ਪੇਨ ਉੱਠ ਖੜਦੀ ਹੈ, ਪਰ ਆਪਣੀ ਮਜਬੂਰੀ ਬਣ ਗਈ, ਅੱਜ ਆਪਾਂ ਸਲੋ ਰਨਿੰਗ ਕਰ ਰਹੇ ਹਾਂ ਕਿਉਂਕਿ ਹੁਣ ਆਪਾਂ ਵਰਕਆਊਟ ਛੱਡ ਨਹੀਂ ਸਕਦੇ। ਅੱਜ ਆਪਾਂ ਪੰਤਾਲੀ ਮਿੰਟ ਸਲੋ ਰਨਿੰਗ ਕਰਾਂਗੇ, ਬਾਕੀ ਤੁਹਾਨੂੰ ਵਿੱਚ ਵਿੱਚ ਦਿਖਾਉਂਦੇ ਰਵਾਂਗੇ ਕਿਉਂਕਿ ਬਲੌਗ ਬੜਾ ਵੱਡਾ ਹੋ ਜਾਊਗਾ। ਬਾਕੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਤੁਹਾਡੇ ਲਈ ਉਸ ਟਾਈਪ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਸ ਟਾਈਪ ਦੀ ਵੀਡੀਓ ਚਾਹੀਦੀ ਹੈ, ਆਪਾਂ ਤੁਹਾਡੇ ਲਈ ਉਸ ਟਾਈਪ ਦੀ ਵੀਡੀਓ ਲੈ ਕੇ ਆਇਆ ਕਰਾਂਗੇ। ਬਾਕੀ ਆਪਾਂ ਇੰਸਟਾਗ੍ਰਾਮ ਤੇ ਵੀ ਹਰ ਰੋਜ਼ ਰੀਲਾਂ ਪਾਈ ਦੀਆਂ, ਜਿਹੜੀਆਂ ਕਿ ਸਪਲੀਮੈਂਟ ਦੀਆਂ ਪਾਈ ਦੀਆਂ, ਹੋਰ ਵਰਕਆਊਟ ਦੀਆਂ ਵੀ, ਤੇ ਇਸੇ ਤਰ੍ਹਾਂ ਹੀ ਰਨਿੰਗ ਕਰਦੇ ਰਿਹਾ ਕਰੋ। ਆਹ ਦੇਖੋ ਬਈ, ਸਲੋ ਰਨਿੰਗ ਕਰ ਰਹੇ ਆ ਆਪਣੇ ਤਿੰਨ ਨੌਜਵਾਨ ਆ ਜਿਹੜੇ ਕਿ ਛੋਟੇ ਹਜੇ ਸੋਲਾਂ ਸੋਲਾਂ ਸਾਲ ਏਜ ਹੈ, ਇਹ ਹਜੇ ਸਟਾਰਟ ਕਰ ਰਹੇ ਆ ਵਰਕਆਊਟ। ਉਹ ਆਪਣੇ ਮੂਹਰੇ foji ਸਾਹਿਬ ਆ ਰਹੇ ਆ, ਖਾਲਸਾ, ਗੁਰੂ ਦਾ ਖਾਲਸਾ।
ਜਿਹੜਾ ਕਿ ਬਹੁਤ ਵਧੀਆ ਵਰਕ ਕਰਦਾ। ਇੱਧਰ ਆਪਣਾ ਗਿਆਨੀ, ਜਿਹੜਾ ਕਿ ਜੇ ਨਵਾਂ ਨਵਾਂ ਪੱਠਾ ਲੱਗਾ ਜੀ, ਇਹਨੂੰ ਸਮਝਾਉਣ ਵਾਲਾ ਵੀ ਕਿਵੇਂ ਵਰਕਆਊਟ ਕਰਿਆ ਕਰ। ਇਹ ਹੁਣ ਰਨਿੰਗ ਕਰ ਰਿਹਾ ਹੌਲੀ ਹੌਲੀ ਪੰਤਾਲੀ ਮਿੰਟ, ਬਹੁਤ ਸੋਹਣਾ ਵਰਕਆਊਟ ਚੱਲ ਰਿਹਾ। ਇਸੇ ਤਰ੍ਹਾਂ ਹੀ ਤੁਸੀਂ ਸਾਰੇ ਮਿਹਨਤ ਕਰਦੇ ਰਿਹਾ ਕਰੋ। ਬਾਕੀ ਹੋਰ ਕਿਸੇ ਨੇ ਜਾਣਕਾਰੀ ਲੈਣੀ ਹੁੰਦੀ ਆ, ਆਪਾਂ ਨੂੰ ਕਮੈਂਟ ਕਰਿਆ ਕਰੋ ਜਾਂ ਆਪਣੀ ਇੰਸਟਾਗ੍ਰਾਮ ਆਈਡੀ ਤੇ ਮੈਸੇਜ ਕਰਿਆ ਕਰੋ, ਓਨਲੀ WhatsApp message ਕਰੋ ਬਾਈ, ਆਪਾਂ ਹਰੇਕ ਦਾ ਰਿਪਲਾਈ ਕਰਾਂਗੇ। ਥੋੜ੍ਹਾ ਜਿਹਾ ਲੇਟ ਹੋ ਸਕਦਾ ਪਰ ਰਿਪਲਾਈ ਹਰੇਕ ਦਾ ਆਉਂਦਾ। ਤੇ ਇਸੇ ਤਰ੍ਹਾਂ ਹੀ ਰਨਿੰਗ ਕਰੋ। ਹੁਣ ਅੱਜ ਆਪਾਂ ਲਗਭਗ ਬਾਂਦਰਾਂ ਤੱਕ ਜਾਵਾਂਗੇ ਰਨਿੰਗ ਕਰਨ ਸਲੋ, ਉਹਦਾ ਜ਼ਿਆਦਾ ਟਾਈਮ ਹੋ ਜਾਊਗਾ, ਆਉਣ ਜਾਣ ਕਰਾਂਗੇ, ਪੰਤਾਲੀ ਮਿੰਟ ਸਲੋ ਰਨਿੰਗ ਕਰਨੀ। ਮੁੰਡੇ ਆਪਣੇ ਬਾਂਦਰਾਂ ਪਹੁੰਚ ਚੁੱਕੇ ਆ, ਜਿਹੜੇ ਕਿ ਸਲੋ ਰਨਿੰਗ ਕਰਦੇ ਹੋਏ। ਤੁਹਾਨੂੰ ਕਿਹਾ ਸੀ ਵੀ ਬਾਂਦਰਾਂ ਜਾਣਾ ਆਪਾਂ। ਆਹ ਦੇਖੋ ਬਾਂਦਰਾਂ ਦੀ ਫਿਰਨੀ, ਬਹੁਤ ਸੋਹਣੀ ਸਲੋ ਰਨਿੰਗ ਕਰ ਰਿਹਾ। ਮੁੰਡੇ ਵਾਪਸ ਚੱਲੇ ਹੋਏ ਆ, ਬਹੁਤ ਸੋਹਣਾ ਵਰਕਆਊਟ ਕਰ ਰਿਹਾ। ਆਪਣਾ ਸਰਦਾਰ ਵੀ ਫਿਟਨੈਸ ਲਈ ਵਰਕਆਊਟ ਕਰ ਰਿਹਾ, ਇਹ ਵੀ army ਦੇ ਵਿੱਚ ਸਿਲੈਕਟ ਹੋ ਚੁੱਕਿਆ। ਬਾਕੀ ਮੈਰਿਟ ਲਿਸਟ ਦੀ ਵੇਟ ਹੈ, ਦੁਆ ਕਰਦੇ ਵੀ ਭਰਤੀ ਹੋਵੇ ਵਧੀਆ, ਬਹੁਤ ਸੋਹਣਾ ਵਰਕਆਊਟ ਕਰ ਰਹੇ ਹੈ। ਲਓ ਬਈ, ਆਪਣੇ ਤੁਸੀਂ ਮੁੰਡੇ ਦੇਖ ਸਕਦੇ ਹੋ, ਲਗਭਗ ਆਪਾਂ ਮੂਹਰੇ ਆ ਗਏ ਸੀ, ਪੂਰਾ ਪਸੀਨਾ ਆ ਚੁੱਕਿਆ ਇਹਨਾਂ ਨੂੰ। ਸਲੋ ਰਨਿੰਗ ਜਿਹੜੀ ਕਿ ਪੰਤਾਲੀ ਮਿੰਟ ਹੋਣ ਵਾਲੀ ਹੈ ਲਗਭਗ। ਬਾਕੀ ਵੀਡੀਓ ਦੇ ਵਿੱਚ ਆਪਾਂ ਘੱਟ ਦਿਖਾਈ ਹੈ, ਬਾਕੀ ਤੁਹਾਨੂੰ ਕੋਈ ਨਾ ਟਾਈਮ ਦਿਖਾਵਾਂਗੇ। ਬਲੌਗ ਦੇ ਵਿੱਚ ਐਂਡ ਤੱਕ ਬਣੇ ਰਹੋ, ਕੋਈ ਦਿੱਕਤ ਨਹੀਂ। ਹਟ ਲਿਆ ਇਹ ਆ ਰਹੇ ਆ ਬਈ, ਬਹੁਤ ਸੋਹਣਾ ਵਰਕਆਊਟ ਕਰਦੇ ਆ। ਇਸੇ ਤਰ੍ਹਾਂ ਹੀ ਤੁਸੀਂ ਹਰ ਰੋਜ਼ ਵਰਕਆਊਟ ਕਰਿਆ ਕਰੋ। ਲਗਭਗ ਬਾਈ ਜੋੜ ਕੇ ਪਹੁੰਚਣ ਵਾਲੇ ਆਪਾਂ, ਲਾਗੇ ਦਾਗੇ ਹੀ ਆ। ਲੋ ਬਈ ਮਿੱਤਰੋ, ਦੋ ਸੌ ਮੀਟਰ ਰਹਿ ਚੁੱਕੀ ਹੈ। ਦੁਬਾਰੇ ਆਪਾਂ ਜਿੱਥੋਂ ਰੇਸ ਸਟਾਰਟ ਕੀਤੀ ਸੀ ਉੱਥੇ ਹੀ ਪਹੁੰਚ ਰਹੇ ਆ। ਤੁਸੀਂ ਦੇਖ ਸਕਦੇ ਹੋ ਮੁੰਡੇ ਪੂਰੇ ਭਿੱਜੇ ਹੋਏ ਆ ਸਲੋ ਰਨਿੰਗ ਕਰਦੇ ਹੋਏ। ਤੇ ਤੁਸੀਂ ਪਹਿਲਾਂ ਨਾਲੋਂ ਸਟੈਪ ਵੀ ਦੇਖ ਕੇ ਦੱਸੋ ਕਿੱਦਾਂ ਦਾ ਰਿਹਾ, ਸਲੋ ਜ਼ਿਆਦਾ ਹੋਵੇ ਕਿ ਉੱਥੇ ਹੀ ਹੈ। ਬਹੁਤ ਸੋਹਣੀ ਪੇਸ ਵਰਕਆਊਟ ਕਰ ਰਹੇ ਆ। ਤੁਸੀਂ ਹਰ ਰੋਜ਼ ਪੇਸ ਵਰਕਆਊਟ ਵੀ ਕਰਿਆ ਕਰੋ, ਸਪੀਡ ਵਰਕਆਊਟ ਵੀ। ਵਰਕਆਊਟ ਹਰ ਰੋਜ਼ ਬਦਲ ਬਦਲ ਕੇ ਹੁੰਦਾ ਹੁੰਦਾ। ਜਿਵੇਂ ਸੋਮਵਾਰ ਨੂੰ ਆਪਾਂ ਪੇਸ ਵਰਕਆਊਟ ਕਰ ਲਿਆ, ਮੰਗਲਵਾਰ ਨੂੰ ਆਪਾਂ ਸਲੋ ਰਨਿੰਗ ਕਰ ਲਈ, ਬੁੱਧਵਾਰ ਨੂੰ ਆਪਾਂ ਚਾਰ ਸੌ ਮੀਟਰ ਵਾਲੀਆਂ, ਇਸੇ ਤਰ੍ਹਾਂ ਹੀ ਵਰਕਆਊਟ ਹੁੰਦਾ ਹੈਗਾ। ਬਾਕੀ ਹੋਰ ਜਾਣਕਾਰੀ ਲਈ ਆਪਾਂ ਨੂੰ ਤੁਸੀਂ ਮੈਸੇਜ ਕਰੋ ਤੇ ਇਸੇ ਤਰ੍ਹਾਂ ਹੀ ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ। ਆਪਾਂ ਬਾਕੀ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਵਰਕਆਊਟ ਬੋਲਦੇ ਹੁੰਦੇ ਆ, ਇਹ ਆਪਾਂ ਤੁਹਾਨੂੰ ਪੂਰਾ ਵਰਕਆਊਟ ਦਿਖਾਉਣੇ ਹੁੰਦੇ ਆ ਵੀ ਇਸੇ ਤਰ੍ਹਾਂ ਵਰਕਆਊਟ ਚੱਲਦਾ, ਇਸੇ ਤਰ੍ਹਾਂ ਅਸੀਂ ਸਟ੍ਰੈਚਿੰਗ ਕਰਦੇ ਆ। ਬਾਕੀ ਤੁਹਾਡੇ ਲਈ ਆਪਾਂ ਸਟ੍ਰੈਚਿੰਗ ਐਕਸਰਸਾਈਜ਼ਾਂ ਤੇ ਹਾਈਟ ਦੀਆਂ ਐਕਸਰਸਾਈਜ਼ਾਂ, ਭਾਰ ਘਟਾਉਣ ਦੀਆਂ ਐਕਸਰਸਾਈਜ਼ਾਂ ਸਪੈਸ਼ਲ ਲੈ ਕੇ ਆਇਆ ਕਰਾਂਗੇ। ਉਹਦੀ ਵੀ ਹਰ ਰੋਜ਼ ਵੀਡੀਓ ਅਪਲੋਡ ਕਰਿਆ ਕਰਾਂਗੇ। ਇੱਕ ਐਤਵਾਰ ਨੂੰ ਆਪਾਂ ਡਾਈਟ ਪਲਾਨ ਦੀ ਵੀਡੀਓ ਅਪਲੋਡ ਕਰਿਆ ਕਰਾਂਗੇ। ਲਓ ਬਈ ਮੁੰਡੇ, ਸੌ ਮੀਟਰ ਰਹਿ ਚੁੱਕੀ ਆ। ਕਹਿੰਦੇ ਮੁੰਡੇ ਤੇਜ਼ ਹੋ ਚੁੱਕੇ ਆ, ਕਹਿੰਦੇ ਮੁੰਡਿਆਂ ਨੇ ਤੇਜ਼ ਕਰਤੀ ਰਨਿੰਗ। ਤੇ ਕਹਿੰਦੇ ਜੱਸੀ ਸਾਰਿਆਂ ਤੋਂ ਮੂਹਰੇ ਫਿਰਦਾ, ਜੱਸੀ ਦੇ ਸਿੰਨ ਪਿੰਨ ਬਹੁਤ ਹੁੰਦੀ ਸੀ ਤੇ ਜੱਸੀ ਕਹਿੰਦੇ ਸਾਰਿਆਂ ਤੋਂ ਮੂਹਰੇ ਹੈ। ਆਹ ਸਤਨਾਮ ਫੌਜੀ ਦਾ ਘਰ ਆ ਤੇ ਸੁੱਖੀ ਫੌਜੀ ਦਾ ਘਰ ਵੀ ਤੁਸੀਂ ਵਿੱਚ ਦੇਖ ਸਕਦੇ ਹੋ, ਰੋਡ ਦੇ ਉੱਤੇ ਇਹਨਾਂ ਦੇ ਘਰ ਹੈ। ਤੇ ਜੱਸੀ ਕਹਿੰਦੇ ਸਾਰਿਆਂ ਤੋਂ ਮੂਹਰੇ ਜਾਂਦਾ ਹੋਇਆ, ਕੱਲਾ ਹੀ ਫਿਰਦਾ ਬੁਗਲਾ ਟੁੱਪੜਾ ਐਂ ਆ ਪਰ ਜੱਸੀ ਦੀ। ਬਾਕੀ ਇੱਕ ਦਿਨ ਆਪਾਂ ਵੀਡੀਓ ਪਾਈ ਸੀ ਨਾ, ਐਂ ਜੱਸੀ ਤੋਂ ਰੇਸ ਕਢਾਉਣੀ ਆਪਾਂ, ਚੋਟੀ ਦਾ ਬਣਾ ਦੇਣਾ ਕਹਿੰਦੇ ਆਪਾਂ ਜੱਸੀ ਨੂੰ ਚੋਟੀ ਦਾ।
ਲੋ ਬਈ ਮੁੰਡਿਓ, ਰੇਸ ਜਿਹੜੀ ਇਹਨਾਂ ਨੇ ਪੰਤਾਲੀ ਮਿੰਟ ਕਰ ਚੁੱਕੇ ਆ ਤੇ ਹੁਣ ਬਾਕੀ ਪੰਜ ਦਸ ਮਿੰਟ ਰੈਸਟ ਕਰਨਗੇ, ਫੇਰ ਤੁਹਾਨੂੰ ਸਟੱਡਾਂ ਲਾਉਂਦੇ ਦੀ ਵੀਡੀਓ ਦਿਖਾਵਾਂਗੇ ਤੇ ਇਸੇ ਤਰ੍ਹਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਉਹ ਬਾਈ ਮੁੰਡਿਓ, ਜਿਹੜੀ ਕਿ ਆਪਾਂ ਪੰਤਾਲੀ ਮਿੰਟ ਸਲੋ ਰਨਿੰਗ ਕੀਤੀ ਸੀ, ਵਰਕਆਊਟ ਹੋ ਚੁੱਕਾ ਕੰਪਲੀਟ, ਸਟੱਡਾਂ ਵੀ ਲੱਗ ਚੁੱਕੀਆਂ। ਥੋੜੀ ਜਿਹੀ ਆਪਣੀ ਤਬੀਅਤ ਖਰਾਬ ਸੀ, ਆਪਾਂ ਤੁਹਾਨੂੰ ਦੱਸਿਆ ਸਟੱਡਾਂ ਦੀ ਵੀਡੀਓ ਬਣੀ ਨਹੀਂ ਤੇ ਹੁਣ ਲਾ ਰਿਹਾ ਡੈਡ ਵਗੈਰਾ, ਬਾਕੀ ਰੁਕ ਰੁਕ ਕੇ ਲਾਉਂਦੇ ਆ ਬਾਹਾਂ ਦੀ ਪਾਵਰ ਲਈ। ਤੁਸੀਂ ਵੀ ਇਸੇ ਤਰ੍ਹਾਂ ਹੀ ਵਰਕਆਊਟ ਕਰਿਆ ਕਰੋ, ਇਸੇ ਤਰ੍ਹਾਂ ਹੀ ਡੰਡ ਵਗੈਰਾ ਲਾਇਆ ਕਰੋ, ਬਾਕੀ ਹਰ ਰੋਜ਼ ਵਰਕਆਊਟ ਕਰਿਆ ਕਰੋ। ਇੱਧਰ ਆਪਣਾ ਜੱਸੀ ਮੋਟਰਸਾਈਕਲ ਤੇ ਆ ਰਿਹਾ ਪੁਲਸੀਆ, ਇੱਥੇ ਆਪਣਾ ਅੱਬੂ ਬਾਈ ਜਿਹਦਾ ਸਰਵਿਸ ਸਟੇਸ਼ਨ ਹੈ ਭੱਠੇ ਕੋਲ। ਇੱਧਰ ਆਪਣਾ ਜੱਸੀ ਪੁਲਸੀਆ ਜਿਹੜਾ ਕਿ ਛੁੱਟੀ ਆਇਆ ਹੋਇਆ ਆਹ। ਆਪਣੇ ਤੁਸੀਂ ਮੁੰਡੇ ਦੇਖ ਸਕਦੇ ਹੋ, ਬਹੁਤ ਵਧੀਆ ਵਰਕਆਊਟ ਕਰ ਰਹੇ ਆ, ਪੂਰੇ ਜੋਸ਼ ਦੇ ਵਿੱਚ ਚੱਲ ਰਹੇ ਆ, ਪੂਰੇ ਜ਼ੋਰ ਦੇ ਵਿੱਚ, ਪੂਰੀਆਂ ਕਹਿੰਦੇ ਧੂਮਾਂ ਪੈ ਰਹੀਆਂ। ਮੁੰਡਿਆਂ ਨੇ ਬਹੁਤ ਸੋਹਣਾ ਵਰਕਆਊਟ ਕੀਤਾ। ਬਾਕੀ ਇਸੇ ਤਰ੍ਹਾਂ ਹੀ ਡੰਡ ਵਗੈਰਾ ਲਾਇਆ ਕਰੋ। ਆਪਣੇ ਨਵੇਂ ਜਵਾਕ ਆ ਜਿਹੜੇ ਕਿ ਸਤਾਰਾਂ ਸਾਲ ਦੀ ਏਜ ਹੈ, ਟੀ ਦੀ ਤਿਆਰੀ ਕਰਨ ਲੱਗੇ ਜੇ, army ਦੀ ਆ ਗਈ ਤੋਂ ਪਹਿਲਾਂ army ਦੀ ਭਰਤੀ ਦੇਖਣਗੇ। ਤੇ ਬਈ ਮੁੰਡਿਆਂ ਨੇ ਸੌ ਸੌ ਡੰਡ ਮਾਰ ਚੁੱਕੇ ਆ ਲਗਭਗ, ਕਿਸੇ ਨੇ ਸੌ ਲਾਇਆ, ਕਿਸੇ ਨੇ ਪੰਜਾਹ ਲਾਇਆ, ਕਿਸੇ ਨੇ ਤੀਹ ਲਾਇਆ, ਇਸ ਤਰ੍ਹਾਂ ਹੀ ਲਾਇਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਆਪਣੇ ਫੌਜੀਆਂ ਦਾ ਸੌ ਸੌ ਜ਼ਰੂਰ ਲਾਇਆ। ਤੇ ਹੁਣ ਇਹ ਕਰਨਗੇ ਲਗਭਗ ਇੱਕ ਦੋ ਮਿੰਟ ਰੈਸਟ, ਫੇਰ ਲਾਉਣਗੇ ਡੰਡ, ਆਪਾਂ ਤੁਹਾਨੂੰ ਦਿਖਾਵਾਂਗੇ। ਲੋ ਬਈ ਮੁੰਡੇ ਦੁਬਾਰੇ ਵੀ ਡੰਡ ਲਾ ਚੁੱਕੇ ਆ, ਜਿਹੜੇ ਕਿ ਬਹੁਤ ਪੂਰੇ ਡੰਡ ਬਹੁਤ ਵਧੀਆ ਲਾਏ ਆ। ਤੇ ਜੱਸੀ ਪੁਲਸੀਆ ਖੜਾ ਜਵਾਕਾਂ ਨੂੰ ਨੌਲੇਜ ਦੇ ਰਿਹਾ ਬਹੁਤ ਸੋਹਣੀ। ਤੇ ਜਿਹੜਾ ਕਿ ਅੱਜ ਦਾ ਆਪਣਾ ਬਲੌਗ ਆ ਬਈ, ਇਹ ਹੋ ਚੁੱਕਾ ਕੰਪਲੀਟ। ਬਸ ਬਾਕੀ ਤੁਸੀਂ ਹਰ ਰੋਜ਼ ਕੂਲ ਡਾਊਨ ਕਰਿਆ ਕਰੋ ਦਸ ਪੰਦਰਾਂ ਮਿੰਟ। ਬਾਕੀ ਆਪਣਾ ਅੱਜ ਦਾ ਬਲੌਗ ਇੱਥੋਂ ਹੀ ਸਮਾਪਤ ਹੁੰਦਾ। ਬਾਕੀ ਹੋਰ ਵੀਡੀਓ ਲਈ ਆਪਣਾ ਚੈਨਲ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।